ਭਾਰਤ ਦੇ ਕੰਬਾਈਨਡ ਡਿਫੈਂਸ ਸਟਾਫ ਦੇ ਮੁਖੀ ਅਨਿਲ ਚੌਹਾਨ ਨੇ ਕਿਹਾ ਹੈ ਕਿ ਸਾਨੂੰ ਪੁਰਾਣੇ ਹਥਿਆਰਾਂ ਨਾਲ ਅਸੀਂ ਯੁੱਧ ਨਹੀਂ ਜਿੱਤ ਸਕਦੇ, ਸਾਨੂੰ ਨਵੇਂ ਹਥਿਆਰ ਪੈਦਾ ਕਰਨੇ ਹੋਣਗੇ ਤੇ ਵਿਦੇਸ਼ਾਂ ਦੇ ਹਥਿਆਰਾਂ ਤੇ ਨਿਰਭਰਤਾ ਘੱਟ ਕਰਨੀ ਹੋਵੇਗੀ। ਦਿੱਲੀ ਦੇ ਪੰਜ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਇੰਡੋਨੇਸ਼ੀਆ ਨਾਲ ਵਪਾਰ ਸਮਝੌਤਾ ਕੀਤਾ ਹੈ, ਇਸੇ ਤਰ੍ਹਾਂ ਭਾਰਤ ਨਾਲ ਵਪਾਰ ਸਮਝੌਤਾ ਕੀਤਾ ਜਾਵੇਗਾ। ਇੰਡੋਨੇਸ਼ੀਆ ਉੱਤੇ 19% ਟੈਰਿਫ ਲਗਾਇਆ ਗਿਆ ਹੈ। ਇਮਰਾਨ ਖਾਨ ਦੀ ਸਾਬਕਾ ਪਤਨੀ ਰਹੀਮ ਖਾਨ ਨੇ ਇੱਕ ਨਵੀਂ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ ਹੈ। ਇਸ ਦਾ ਨਾਮ ਰਿਪਬਲਿਕ ਪਾਰਟੀ ਰੱਖਿਆ ਗਿਆ ਹੈ। ਝਾਰਖੰਡ ਵਿੱਚ ਦੋ ਨਕਸਲੀ ਮਾਰੇ ਗਏ ਹਨ ਅਤੇ ਇੱਕ ਆਰਮੀ ਦਾ ਜਵਾਨ ਸ਼ਹੀਦ ਹੋ ਗਿਆ। ਸੰਸਦ ਦੀ ਕੰਟੀਨ ਵਿੱਚ ਸਪਰਾਊਟ ਸਲਾਦ, ਗ੍ਰਿਲਡ ਚਿਕਨ, ਰਾਗੀ ਬਾਜਰੇ ਤੇ ਇਡਲੀ ਦੀ ਖੀਰ ਅਤੇ ਸਿਹਤਮੰਦ ਭੋਜਨ ਸਾਂਸਦਾਂ ਨੂੰ ਪਰੋਸਿਆ ਜਾਵੇਗਾ। ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਹਮਲੇ ਦੀ ਜਾਂਚ ਹੁਣ ਸੀਬੀਆਈ ਦੇ ਹਵਾਲੇ ਕਰ ਦਿੱਤੀ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਨੇ ਕਿਹਾ ਕਿ ਆਰਡੀਐਫ ਤੇ ਮੰਡੀ ਫੀਸ ਦਾ 9000 ਕਰੋੜ ਰੁਪਏ ਦਾ ਬਕਾਇਆ ਕੇਂਦਰ ਸਰਕਾਰ ਤੁਰੰਤ।